ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਠ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪਵਿੱਤਰ ਧਰਤੀ ਖਡੂਰ ਸਾਹਿਬ ਵਿਖੇ ਇਸ ਵੇਲੇ ਮੌਜੂਦ ਹਾਂ, ਜਿੱਥੇ ਸਾਡੇ ਨਾਲ ਇੱਕ ਵੀਰ ਮੌਜੂਦ ਹੈ ਜੋ ਅੱਠ ਸਾਲ ਤੋਂ ਮੰਜੇ ਤੇ ਹੈ। ਕੋਈ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਇਹਨਾਂ ਦੀ ਰੀੜ੍ਹ ਦੀ ਹੱਡੀ ਦੇ ਦੱਸਿਆ ਗਿਆ ਕਿ ਦੋ ਜਿਹੜੇ ਮਣਕੇ ਉਹ ਪ੍ਰੈਸ ਹੋ ਚੁੱਕੇ ਨੇ, ਤਾਂ ਲੱਤ ਵੀ ਟੁੱਟੀ ਹੈ, ਚੂਲਾ ਵੀ ਟੁੱਟਾ ਵਾ। ਤਾਂ ਲੰਮੇ ਸਮੇਂ ਤੋਂ ਵੀਰ ਮੰਜੇ ਤੇ ਦਾ। ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਪਹਿਲਾਂ ਆਖਿਰ ਕਿਵੇਂ ਸਾਰੀ ਗੱਲਬਾਤ, ਕੀ ਨਾਂ ਹੈ ਨਾ। ਹਾਂਜੀ ਵੀਰ ਜੀ, ਕੀ ਨਾਮ ਹੈ ਆਪਣਾ?
ਵੀਰ ਜੀ, ਮੇਰਾ ਨਾਮ ਅੰਗਰੇਜ਼ ਸਿੰਘ।
ਅੱਛਾ ਜੀ।
ਤੇ ਮੇਰੀ ਦੁਕਾਨ ਹੈ ਫੀਡ ਦੀ ਦਿਆਲਪੁਰ। ਮੈਂ ਆਪਦੇ ਪਿੰਡ ਨੂੰ ਆਉਣ ਡਿਆ ਕੁਆੜ ਕੇ।
ਠੀਕ ਹੈ ਜੀ।
ਰਸਤੇ 'ਚ ਆਉਂਦਿਆਂ ਹਨੇਰ ਬਹੁਤ ਜ਼ਿਆਦਾ, ਮੇਰੇ ਟਾਹਲੀ ਡਿੱਗ ਪਈ ਇੱਕਦਮ। ਉਹਨਾਂ ਲੱਕ ਟੁੱਟ ਗਿਆ, ਦੋ ਮਣਕਣੇ ਪੂਰੇ ਟੁੱਟ ਗਏ। ਮੁੜ ਕੇ ਹਸਪੀਟਲਾਂ 'ਚ ਘੁੰਮਦੇ ਘੁਮਾਉਂਦੇ ਲੁਧਿਆਣੇ ਚਲੇ ਗਏ ਐਚ ਐਮ ਸੀ। ਉੱਥੇ ਮੇਰੇ ਮੇਰੇ ਦੋ ਆਪਰੇਸ਼ਨ ਹੋਏ ਆ ਤੇ ਬਹੁਤ ਪੈਸਾ ਲਾਇਆ ਭੈਣ ਭਰਾਵਾਂ ਯਾਰਾਂ ਦੋਸਤਾਂ ਕੋਲ। ਆਪ ਵੀ ਮੈਂ ਉਦੋਂ ਚਲੋ ਮਿਹਨਤ ਕਰਦਾ, ਬੱਚੇ ਛੋਟੇ ਸੀ ਤੇ ਪੈਸਾ ਜੋ ਹੈਗਾ ਮੁੜ ਕੇ ਲੱਗ ਗਿਆ। ਫਿਰ ਤੀਜਾ ਆਪਰੇਸ਼ਨ ਫੇਰ ਕਰਵਾਇਆ ਜਲੰਧਰੋਂ, ਉਦੋਂ ਚਲੋ ਯਾਰਾਂ ਦੋਸਤਾਂ ਭੈਣ ਭਰਾਵਾਂ ਕਰਵਾ ਤਾ ਤੇ ਹੁਣ ਇਲਾਜ ਚੱਲਦਾ। ਹੁਣ ਤੇ ਬਾਹਾਂ ਖੜੀਆਂ ਹੋ ਗਈਆਂ ਆਖਰ ਆ ਕੇ। ਹਾਂਜੀ।
ਅੱਛਾ ਵੀਰ ਜੀ, ਇਹ ਕਿੰਨਾ ਕੁ ਖਰਚਾ ਆ ਗਿਆ ਹੁਣ ਤੱਕ? ਤਾਂ ਮੈਂ ਹੁਣ ਤੱਕ ਵੀ ਖਰਚਾ ਕਿੱਦਾਂ ਚੱਲਿਆ, ਕਿਵੇਂ ਹੁਣ ਤੱਕ ਇਲਾਜ ਜਿਹੜਾ ਤੁਹਾਡਾ ਹੁੰਦਾ ਰਿਹਾ?
ਇਹ ਵੀਰ ਜੀ ਐਡੀ ਸੱਟ ਮਾੜੀ ਆ ਵੀ ਸਭ ਤੋਂ ਇਹਦਾ ਮਹਿੰਗਾ ਕੰਮ ਹੈ ਬੈੱਡ ਸੋਲ ਆ, ਉਹਦਾ ਖਰਚਾ ਹੀ ਬਹੁਤ ਜ਼ਿਆਦਾ। ਬਾਰਾਂ ਮਹੀਨੇ ਹੀ ਉਹਦੀ ਦਵਾਈ ਤੇ ਚੱਲਣੀ ਹੀ ਚੱਲਣੀ, ਭਾਵੇਂ ਰੋਟੀ ਖਾਈਏ ਭਾਵੇਂ ਨਾ ਖਾਈਏ। ਹਾਂਜੀ, ਬੈੱਡ ਸੋਲੇ ਸੱਟ ਜਦੋਂ ਧੜ ਰੁਕ ਜਾਂਦਾ ਨਾ ਥੱਲੇ ਵਾਲਾ ਤੇ ਬੈੱਡ ਸੋਲੇ ਜ਼ਖਮ ਨਹੀਂ ਮਿਟਦਾ। ਹਾਂਜੀ, ਤੇ ਇਹਦੀ ਜ਼ਖਮ ਦੀ ਦਵਾਈ ਬਹੁਤ ਮਹਿੰਗੀ ਕਰਕੇ ਮਿਟ ਵੀ ਜਾਂਦਾ ਵਾ, ਦਵਾਈ ਬੜੀ ਮਹਿੰਗੀ ਆ, ਮਹਿੰਗੀ ਹੋਣ ਕਰਕੇ ਦਵਾਈ ਤੇ ਨਹੀਂ ਦਵਾਈ ਨਹੀਂ ਲਈ ਗਈ ਤੇ ਜ਼ਖਮ ਦਾ ਇੱਦਾਂ ਪੱਟੀਆਂ ਪੁੱਟੀਆਂ ਕਰਕੇ ਸਾਰ ਲਈਦਾ ਵਾ।
ਅੱਛਾ ਭਾਜੀ, ਪਰਿਵਾਰ ਦੇ ਵਿੱਚ ਕੌਣ ਕੌਣ ਨੇ, ਕਿੱਦਾਂ ਫਿਰ ਹੁਣ ਗੁਜ਼ਾਰਾ ਕਿੱਦਾਂ, ਰੋਟੀ ਪਾਣੀ ਦਾ ਕਿੱਦਾਂ ਚੱਲਦਾ ਹੁਣ? ਇਹ ਘਰ ਵੀ ਜਿਹੜਾ ਇਹ ਤੁਹਾਡਾ ਆਪਣਾ ਵਾ ਜਾਂ ਕਿਰਾਏ ਤੇ ਹੈ, ਇਹ ਵੀ ਦੱਸੋ।
ਇਹ ਜਿਹੜਾ ਘਰ ਹੈ ਜੀ, ਇਹ ਸਾਲੇ ਦਾ ਵਾ ਮੇਰੇ ਦਾ। ਆਰਜੀ ਤੌਰ ਤੇ ਬੈਠੇ ਹੋ, ਜਿੰਦੇ ਜਿੱਦਣ ਅਸੀਂ ਮਕਾਨ ਪਾਵਾਂਗੇ ਚਲੋ ਉਦਣ ਤੁਹਾਨੂੰ ਦੱਸਦਾ, ਕੋਈ ਨਹੀਂ, ਉਹਨਾਂ ਟਾਈਮ ਬੈਠੇ ਰਹੋ। ਤੇ ਗੁਜ਼ਾਰਾ ਤੇ ਇੱਦਾਂ ਵੀ ਘਰ ਦੇ ਸੋ- ਕਰਦੇ ਸਿਲਾਈ, ਤੇ ਹੁਣ ਨਹੀਂ ਇਹਨਾਂ ਤੋਂ ਹੁੰਦੀ, ਹੁਣ ਨਿਗਾਹ ਦਾ ਬੜਾ ਫਰਕ ਪੈ ਗਿਆ ਵਾ। ਬੱਚੇ ਦੋਵੇਂ ਛੋਟੇ ਅਜੇ, ਇੱਕ ਨੇ ਜੇ ਪਲੱਸ ਟੂ ਕੀਤੀ ਆ, ਇੱਕ ਦੇ ਛੋਟਾ ਬੱਚਾ ਵੀ ਬੈਠਾ ਕੋਲ ਹੀ। ਗੁਜ਼ਾਰਾ ਗੁਜ਼ੂਰਾ ਭੈਣ ਭਰਾਵਾਂ ਦੇ ਆਸਰੇ ਹੁੰਦਾ ਗਿਆ, ਰਿਸ਼ਤੇਦਾਰਾਂ ਦੇ, ਤੇ ਹੁਣ ਘੜੀ ਮੁੜੀ ਪੈਸੇ ਮੰਗਦੇ ਸ਼ਰਮ ਆਉਂਦੀ, ਕਿੰਨੀ ਕਰਕੇ ਤੋਂ ਮੰਗੀਏ, ਤੇ ਹੁਣ ਜੀ ਜੀ ਨਹੀਂ ਕਰਦਾ, ਹੁਣ ਬਸ ਹੋ ਗਈ ਆ। ਹਾਂਜੀ।
ਜੀ ਵੀਰ ਜੀ, ਕੀ ਕਿ- ਕਿੰਨਾ ਖਰਚਾ ਆ ਜਾਂਦਾ ਫਿਰ ਹਫਤੇ ਦੇ ਵਿੱਚੋਂ, ਕਿੰਨੀ ਕੁ ਦਵਾਈ ਮਹਿੰਗੀ ਹੁੰਦੀ ਹੈ, ਕਿੱਥੋਂ ਦਵਾਈ ਕਿੱਥੋਂ ਲੈ ਕੇ ਆਉਂਦੇ ਹੋ, ਕਿੱਥੋਂ ਹੁਣ ਇਲਾਜ ਕਿੱਥੋਂ ਚੱਲ ਰਿਹਾ?
ਇਹ ਇਲਾਜ ਮੇਰਾ ਇਹ ਰਾਮਾ ਪਿੰਡ ਪੈਂਦਾ ਮੋਗੇ ਦੇ ਅੱਗੇ ਬਰਨਾਲੇ ਰੋਡ ਤੇ ਆ। ਪੰਦਰਾਂ ਹਜ਼ਾਰ ਰੁਪਈਆ ਖਰਚਾ ਵਾ ਪੰਦਰਾਂ ਦਿਨਾਂ 'ਚ, ਤੇ ਚਾਰ ਮਹੀਨੇ ਮੈਂ ਗਿਆ ਵਾਂ, ਮੁੜ ਕੇ ਮੇਰੇ ਤੋਂ ਪੈਸਿਆਂ ਦਾ ਕਰਕੇ ਦੋ ਮਹੀਨੇ ਹੋ ਗਏ, ਹੁਣ ਨਹੀਂ ਜਾਇਆ ਗਿਆ ਜੀ। ਪੰਦਰਾਂ ਦਿਨ ਹੀ ਜਾਣਾ ਹੁੰਦਾ ਵਾ, ਤੇ ਉਹ ਬਹੁਤ ਗਰੰਟੀਆਂ ਤੁਰ ਦਿੰਦਾ, ਉੱਥੋਂ ਤੁਰੇ ਵੀ ਆ ਲੋਕ, ਬੜੇ ਤੁਰੇ ਆ ਸੱਟ ਵਾਲੇ, ਤੇ ਉਹ ਆਂਦਾ ਤੁਰੇਗਾ, ਪਰ ਮੇਰੇ ਤੋਂ ਪੈਸਿਆਂ ਦਾ ਕਰਕੇ ਨਹੀਂ ਜਾਏਗਾ ਜੀ।
ਅੱਛਾ ਭਾਜੀ, ਕੀ ਮੈਂ ਜਿਹੜੇ ਤੁਹਾਡੀ ਵੀਡੀਓ ਵੇਖਣਗੇ ਤੁਹਾਡੇ ਦਾਨੀ ਸੱਜਣ ਨੇ ਜਿਹੜੇ ਕੋਈ, ਕੀ ਉਹਨਾਂ ਕੋਲ ਕੀ ਮੰਗ ਕੀ ਕਰਦੇ ਹੋ, ਕੀ ਕਹਿਣਾ ਚਾਹੋਗੇ?
ਉਹਨਾਂ ਤੋਂ ਇਹੋ ਭੈਣ ਭਰਾਵਾਂ ਤੋਂ ਆ ਜੀ, ਕੋਈ ਸੰਗਤ ਚਲੋ ਰਲ ਮਿਲ ਕੇ ਮਦਦ ਕਰਦੇ, ਮੇਰਾ ਇਲਾਜ ਹੋ ਸਕੇ।
ਹਾਂਜੀ।
ਅੱਛਾ ਬਾਈ ਜੀ, ਇਹ ਫੋਨ ਨੰਬਰ ਕੀ ਹੈ ਤੁਹਾਡਾ? ਨੰਬਰ ਯਾਦ ਹੋਵੇ, ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ ਕਿਹੜੇ ਨੰਬਰ ਤੇ ਤੁਹਾਡੇ ਨਾਲ ਸੰਪਰਕ ਕਰੇ?
ਫੋਨ ਨੰਬਰ ਹੈਗਾ ਨੜਿਨਵੇਂ ਛੇ ਇਕਿਆਸੀ ਬੱਤੀ ਚਾਰ ਪੰਦਰਾਂ, ਨੜਿਨਵੇਂ ਛੇ ਇਕਿਆਸੀ ਬੱਤੀ ਚਾਰ ਪੰਦਰਾਂ। ਹਾਂਜੀ।
ਸੋ ਇਹ ਵੀਰ ਹੈ ਜੋ ਅੱਠ ਸਾਲ ਤੋਂ ਮੰਜੇ ਤੇ, ਤਾਂ ਵੀਰ ਨੇ ਦੱਸਿਆ ਸਾਰੀ ਕਹਾਣੀ ਜਿਵੇਂ ਆ ਰਹੀ ਸੀ ਤਾਂ ਹਾਦਸੇ ਦਾ ਸ਼ਿਕਾਰ ਹੋਏ। ਤਾਂ ਹੁਣ ਅਸੀਂ ਵੀ ਇਹੀ ਗੁਜ਼ਾਰਿਸ਼ ਕਰਾਂਗੇ ਕਿ ਜਿਹੜੇ ਦਾਨੀ ਸੱਜਣ ਨੇ ਕੋਈ, ਉਹ ਜ਼ਰੂਰ ਇਸ ਪਰਿਵਾਰ ਦੀ ਬਾਂਹ ਫੜਨ ਤਾਂ ਜੋ ਇਹ ਵੀਰ ਜਿਹੜਾ ਆਪਣਾ ਇਲਾਜ ਕਰਾ ਕੇ ਥੋੜ੍ਹਾ ਬਹੁਤਾ ਚੱਲ ਫਿਰ ਸਕੇ ਤੇ ਆਪਣੇ ਜਿਹੜਾ ਪਰਿਵਾਰ ਨੂੰ ਰੋਟੀ ਕਮਾ ਕੇ ਦੇ ਸਕੇ।